ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਵਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਅਤੇ ਆਪਾਂ ਮੈਂ ਪਾਵਰ ਲਿਫਟਿੰਗ ਖੇਡਦਾ ਵਾਂ। ਮੈਨੂੰ ਪੰਜ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਅਤੇ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ, ਇੰਟਰਨੈਸ਼ਨਲ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਦੇ, I W P S F federation ਦਾ ਨਾਮ ਆ, ਅਤੇ ਜਿਹਦੇ ਥਰੂ ਆਪਾਂ ਗਏ ਸੀਗੇ। ਅਤੇ ਦਸੰਬਰ ਦੇ ਵਿੱਚ ਟਰਾਇਲ ਹੋਏ ਸੀਗੇ ਸਾਡੇ। ਅਤੇ ਬਸ।
ਕਿੰਨੀਆਂ ਕੁ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਹੈ?
ਮੇਰੇ ਨਾਲ ਮੇਰੇ ਨਾਲ ਬਾਰਾਂ ਕੰਟਰੀਆਂ ਸੀਗੀਆਂ। ਜਿਹੜਾ ਮੇਰੇ ਜਿਹਦੀ ਸੈਕਿੰਡ ਪੋਜੀਸ਼ਨ ਆਈ ਆ, ਉਹ ਰਾਜਸਥਾਨ ਦਾ ਸੀਗਾ। ਜ਼ਿਆਦਾ ਮੁਕਾਬਲਾ ਮੇਰਾ ਉਹਦੇ ਨਾਲ ਹੋਇਆ।
ਅੱਗੇ ਕੀ ਏਮ ਲੈ ਕੇ ਚੱਲੇ ਹੋ?
ਅਸੀਂ ਤਾਂ ਏਮ ਚਲੋ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇਹ 'ਚ ਚਲੋ ਹੈ ਨਹੀਂ, ਗੌਰਮੈਂਟ ਵੱਲੋਂ ਇੰਨੀ ਹੈ ਨਹੀਂ ਹੈ, ਸਾਨੂੰ ਸਪੋਰਟ ਹੈ ਨਹੀਂ ਇੰਨੀ ਗੌਰਮੈਂਟ ਵੱਲੋਂ। ਅਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਹਾਂ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ ਸਾਨੂੰ।
ਪ੍ਰੈਕਟਿਸ ਕਿੱਦਾਂ ਕਰਦੇ ਰਹੇ ਹੋ ਫਿਰ?
ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਆ, ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਹਾਂ, ਇੱਥੋਂ ਤੱਕ ਪਹੁੰਚੇ ਹਾਂ ਅਤੇ ਮਤਲਬ ਆਪਣੇ ਆਪ ਹੀ ਪਹੁੰਚੇ ਹਾਂ, ਆਪ ਪ੍ਰੈਕਟਿਸ ਕਰਕੇ।
ਹੂੰ।
ਕਿੰਨੇ ਕੁ ਜਣਿਆਂ ਨੇ ਭਾਗ ਲਿਆ ਸੀ ਆਪਣੇ ਪੰਜਾਬ ਵਿੱਚ?
ਆਪਣੇ ਪੰਜਾਬ ਵਿੱਚੋਂ ਸੋਲਾਂ ਜਾਣੇ ਗਏ ਸੀਗੇ ਤੇ ਇੰਡੀਆ ਵਿੱਚੋਂ, ਪੰਜਾਬ ਵਿੱਚੋਂ ਤਿੰਨ ਜਾਣੇ ਸੀ ਆਪਾਂ, ਤੇ ਜਿਹਦੇ ਵਿੱਚੋਂ ਮਤਲਬ ਸੋਲਾਂ ਜਣਿਆਂ ਵਿੱਚੋਂ ਪੰਜ ਜਣਿਆਂ ਦੀ ਪੋਜੀਸ਼ਨ ਪਈ, ਤਿੰਨ ਜਣਿਆਂ ਦੇ ਗੋਲਡ ਪਏ ਤੇ ਦੋ ਜਣਿਆਂ ਦੇ ਬ੍ਰੌਂਜ ਮੈਡਲ ਪਏ।
ਇੰਡੀਆ 'ਚ ਸੋਲਾਂ ਸੀ, ਪੰਜਾਬ 'ਚ ਤਿੰਨ।
ਤੁਸੀਂ ਕਿਹੜਾ ਮੈਡਲ?
ਮੇਰੇ ਕੋਲ ਗੋਲਡ ਮੈਡਲ।
ਗੁਰਨਾਮ ਸਿੰਘ ਆ ਜੀ। ਹਾਂਜੀ, ਮੈਂ ਇਹਦਾ ਦਾਦਾ ਜੀ ਲੱਗਦਾ।
ਤੁਸੀਂ ਕੀ ਲੱਗਦੇ ਇਹਨਾਂ ਦੇ? ਤੇ ਕਿੱਦਾਂ ਜਿਹੜਾ ਘ- ਘਰਦਿਆਂ ਨੂੰ ਵੀ ਬੜੀ ਸਪੋਰਟ ਰਹਿੰਦੀ ਹੈ, ਤੇ ਕਿਵੇਂ ਤੁਸੀਂ ਇਹਦੀ ਸਪੋਰਟ ਕਰਦੇ ਰਹੇ ਹੋ, ਕਿੱਦਾਂ ਸਾਰਾ ਕੁਝ ਚੱਲਦਾ ਹੈ?
ਆ ਇਹ ਪੜ੍ਹਨ ਤੋਂ ਨਾਲ ਹੀ ਇਹ ਜਿੰਮ ਸਿੱਖਣ ਲੱਗ ਪਿਆ ਸੀ ਤੇ ਉਹ ਜਿੰਮ 'ਚ ਜਾਣ ਦਾ ਇਹਨੂੰ ਟਾਈਮ ਟੂਮ ਪੂਰਾ ਮਿਲਦਾ ਰਿਹਾ ਅਤੇ ਕਰਦਾ ਰਿਹਾ ਕੰਮ, ਆਪਣੀ ਮਿਹਨਤ ਕੀਤੀ ਪੂਰੀ। ਡੈਡੀ ਇਹਦਾ ਵੀ ਫੌਜ 'ਚੋਂ ਰਿਟਾਇਰ ਆਇਆ ਸੀ ਅਤੇ ਉਹਨੇ ਵੀ ਬੜਾ ਸਹਿਯੋਗ ਪੈਸੇ ਧੇਲੇ ਵੱਲੋਂ ਖਰਚਾ ਖੁਰਚਾ।
ਖੁਸ਼ੀ ਆ ਪੂਰੀ ਮਨ 'ਚ?
ਹਾਂਜੀ, ਖੁਸ਼ੀ ਬੜੀ ਹੈ ਜੀ। ਹਾਂ, ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਦੀ ਵੀ ਹੋ ਸਕੇ। ਹਾਂ
ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ, ਹਨਾ, ਕੰਮ ਨਹੀਂ ਕਰਦੇ, ਉਹ
ਹਾਂਜੀ, ਉਹਦੇ ਨੂੰ ਬੜੀ ਸਾਨੂੰ ਖੁਸ਼ੀ ਹੈ ਜੀ, ਬੱਚਾ ਚਲੋ ਇਸ ਲਾਈਨ 'ਚ ਪਿਆ, ਨਾਲੇ ਨਸ਼ਿਆਂ ਨੁਸ਼ਿਆਂ ਤੋਂ ਰਹਿਤ, ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਗੋਂ ਕੰਮ ਆਪਣੇ।
ਬੱਚੇ ਨੂੰ ਕਾਬਲ ਬਣਾਉਣ 'ਚ ਮਾਂ ਪਿਓ ਦਾ ਕਿੰਨਾ ਕੁ ਸਾਥ ਰਹਿੰਦਾ?
ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ, ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਅਤੇ ਫਿਰ ਥੋੜ੍ਹਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ, ਫਿਰ ਥੋੜ੍ਹਾ ਨਹੀਂ ਪੂਰਾ ਸਾਥ ਹੋਣਾ ਚਾਹੀਦਾ।
ਮਾਂ ਪਿਓ ਦੇ ਹੌਸਲੇ ਨਾਲ ਹੀ ਫੇਰ ਹੀ ਤੁਰਦਾ, ਜੇ ਮਾਂ ਪਿਓ ਨਾ ਕਰਨ ਤੇ ਫਿਰ ਤੇ।
ਮਾਂ ਪਿਓ ਨੂੰ ਪੂਰੀ ਪੈਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ।
ਖੁਸ਼ ਹੋ ਬੁੜੇ ਅੱਜ?
ਖੁਸ਼ ਹੈ।